ਰਣਜੀਤ ਸਿੰਘ ਆ ਜੀ, ਐਰੂ ਖੁਰਦ ਆ ਜੀ।
ਬਈ ਜਿਹੜੇ ਡਿਪੋਰਟ ਹੋ ਕੇ ਆਏ ਆ, ਤੁਹਾਡਾ ਬੱਚਾ ਸੀ?
ਹਾਂਜੀ, ਹੈਗਾ ਸੀ।
ਕੀ ਨਾਮ?
ਅੰਮ੍ਰਿਤ ਸਿੰਘ ਆ ਜੀ।
ਕਦੋਂ ਗਏ ਸੀ?
ਹੋ ਗਏ ਜੀ ਨੌ ਸੱਤ ਮਹੀਨੇ ਜੀ।
ਤੇ ਹੁਣ ਆ ਗਏ ਵਾਪਸ?
ਹਾਂਜੀ, ਆ ਗਿਆ ਜੀ। ਨਹੀਂ, ਉਹ ਡੋਂਕੀ ਲਾ ਕੇ ਗਿਆ ਸੀ ਜੀ ਬਾਏ ਏਅਰ। ਬਸ ਉਹਨਾਂ ਨੇ ਜੀ ਪਰਾਂ ਦਾ ਡਿਪੋਰਟ ਕਰਤਾ ਜੀ। ਕੰਧ ਟੱਪੇ ਜਦੋਂ ਉਹ ਚੌਂਕੀ 'ਚ ਡਿਪੋਰਟ ਹੀ ਕਰਤਾ ਜੀ ਫਿਰ ਉਹਨਾਂ ਨੂੰ।
ਠੀਕ ਹੈ, ਤੇ ਕਿੰਨੇ ਕੁ ਪੈਸੇ ਲੱਗੇ ਸੀ ਇਸ ਤੇ?
ਪੈ ਪੈਸੇ ਲੱਗੇ ਚੁਤਾਲੀ ਪੰਤਾਲੀ ਲੱਖ ਜੀ।
ਫਿਰ ਕਿਵੇਂ ਅਰੇਂਜ ਕਰੇ ਪੈਸੇ, ਜ਼ਮੀਨ?
ਜ਼ਮੀਨ ਤਾਂ ਜੀ ਘੱਟੋ ਆ ਜੀ, ਹੈਗੀ ਆ ਜੀ ਢਾਈ ਤਿੰਨ ਕਿੱਲੇ।
ਫਿਰ ਗਹਿਣੇ ਵੀ?
ਹਾਂਜੀ, ਗਹਿਣੇ ਵੀ ਮਾੜੀ ਮੋਟੀ ਰੱਖੀ ਜੀ, ਲਿਮਟ ਕਰਾਈ ਆ ਜੀ। ਹੋਰ ਮਿੱਤਰ ਦੋਸਤਾਂ ਦੇ ਫੜੇ ਜੀ, ਵਿਆਜ ਤੇ ਚੁੱਕੇ ਆ ਜੀ ਸਾਰਾ ਪੈਸਾ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਸਾਰਾ ਘਟਨਾਕ੍ਰਮ ਜਿਹੜਾ ਹੈ?
ਬਹੁਤ ਗਲਤ ਹੋਇਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਵੀ ਵੀ ਸਾਡਾ ਖਿਆਲ ਕਰੇ ਜੀ, ਪੈਸਾ ਮੁੜਵਾਵੇ ਜੀ। ਹਮ, ਵੀ ਰਣਜੀਤ ਸਿੰਘ ਆ ਜੀ, ਐਰੂ ਖੁਰਦ ਆ ਜੀ।
ਬਈ ਜਿਹੜੇ ਡਿਪੋਰਟ ਹੋ ਕੇ ਆਏ ਆ, ਤੁਹਾਡਾ ਬੱਚਾ ਸੀ?
ਹਾਂਜੀ, ਹੈਗਾ ਸੀ।
ਕੀ ਨਾਮ?
ਅੰਮ੍ਰਿਤ ਸਿੰਘ ਆ ਜੀ।
ਕਦੋਂ ਗਏ ਸੀ?
ਹੋ ਗਏ ਜੀ ਨੌ ਸੱਤ ਮਹੀਨੇ ਜੀ।
ਤੇ ਹੁਣ ਆ ਗਏ ਵਾਪਸ?
ਹਾਂਜੀ, ਆ ਗਿਆ ਜੀ। ਨਹੀਂ, ਉਹ ਡੋਂਕੀ ਲਾ ਕੇ ਗਿਆ ਸੀ ਜੀ ਬਾਏ ਏਅਰ। ਬਸ ਉਹਨਾਂ ਨੇ ਜੀ ਪਰਾਂ ਦਾ ਡਿਪੋਰਟ ਕਰਤਾ ਜੀ। ਕੰਧ ਟੱਪੇ ਜਦੋਂ ਉਹ ਚੌਂਕੀ 'ਚ ਡਿਪੋਰਟ ਹੀ ਕਰਤਾ ਜੀ ਫਿਰ ਉਹਨਾਂ ਨੂੰ।
ਠੀਕ ਹੈ, ਤੇ ਕਿੰਨੇ ਕੁ ਪੈਸੇ ਲੱਗੇ ਸੀ ਇਸ ਤੇ?
ਪੈ ਪੈਸੇ ਲੱਗੇ ਚੁਤਾਲੀ ਪੰਤਾਲੀ ਲੱਖ ਜੀ।
ਫਿਰ ਕਿਵੇਂ ਅਰੇਂਜ ਕਰੇ ਪੈਸੇ, ਜ਼ਮੀਨ?
ਜ਼ਮੀਨ ਤਾਂ ਜੀ ਘੱਟੋ ਆ ਜੀ, ਹੈਗੀ ਆ ਜੀ ਢਾਈ ਤਿੰਨ ਕਿੱਲੇ।
ਫਿਰ ਗਹਿਣੇ ਵੀ?
ਹਾਂਜੀ, ਗਹਿਣੇ ਵੀ ਮਾੜੀ ਮੋਟੀ ਰੱਖੀ ਜੀ, ਲਿਮਟ ਕਰਾਈ ਆ ਜੀ। ਹੋਰ ਮਿੱਤਰ ਦੋਸਤਾਂ ਦੇ ਫੜੇ ਜੀ, ਵਿਆਜ ਤੇ ਚੁੱਕੇ ਆ ਜੀ ਸਾਰਾ ਪੈਸਾ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਸਾਰਾ ਘਟਨਾਕ੍ਰਮ ਜਿਹੜਾ ਹੈ?
ਬਹੁਤ ਗਲਤ ਹੋਇਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਵੀ ਵੀ ਸਾਡਾ ਖਿਆਲ ਕਰੇ ਜੀ, ਪੈਸਾ ਮੁੜਵਾਵੇ ਜੀ। ਹਮ, ਵੀ ਰਣਜੀਤ ਸਿੰਘ ਆ ਜੀ, ਐਰੂ ਖੁਰਦ ਆ ਜੀ।
ਬਈ ਜਿਹੜੇ ਡਿਪੋਰਟ ਹੋ ਕੇ ਆਏ ਆ, ਤੁਹਾਡਾ ਬੱਚਾ ਸੀ?
ਹਾਂਜੀ, ਹੈਗਾ ਸੀ।
ਕੀ ਨਾਮ?
ਅੰਮ੍ਰਿਤ ਸਿੰਘ ਆ ਜੀ।
ਕਦੋਂ ਗਏ ਸੀ?
ਹੋ ਗਏ ਜੀ ਨੌ ਸੱਤ ਮਹੀਨੇ ਜੀ।
ਤੇ ਹੁਣ ਆ ਗਏ ਵਾਪਸ?
ਹਾਂਜੀ, ਆ ਗਿਆ ਜੀ। ਨਹੀਂ, ਉਹ ਡੋਂਕੀ ਲਾ ਕੇ ਗਿਆ ਸੀ ਜੀ ਬਾਏ ਏਅਰ। ਬਸ ਉਹਨਾਂ ਨੇ ਜੀ ਪਰਾਂ ਦਾ ਡਿਪੋਰਟ ਕਰਤਾ ਜੀ। ਕੰਧ ਟੱਪੇ ਜਦੋਂ ਉਹ ਚੌਂਕੀ 'ਚ ਡਿਪੋਰਟ ਹੀ ਕਰਤਾ ਜੀ ਫਿਰ ਉਹਨਾਂ ਨੂੰ।
ਠੀਕ ਹੈ, ਤੇ ਕਿੰਨੇ ਕੁ ਪੈਸੇ ਲੱਗੇ ਸੀ ਇਸ ਤੇ?
ਪੈ ਪੈਸੇ ਲੱਗੇ ਚੁਤਾਲੀ ਪੰਤਾਲੀ ਲੱਖ ਜੀ।
ਫਿਰ ਕਿਵੇਂ ਅਰੇਂਜ ਕਰੇ ਜ਼ਮੀਨ
ਜ਼ਮੀਨ ਤਾਂ ਜੀ ਘੱਟੋ ਆ ਜੀ, ਹੈਗੀ ਆ ਜੀ ਢਾਈ ਤਿੰਨ ਕਿੱਲੇ।
ਫਿਰ ਗਹਿਣੇ ਵੀ?
ਹਾਂਜੀ, ਗਹਿਣੇ ਵੀ ਮਾੜੀ ਮੋਟੀ ਰੱਖੀ ਜੀ, ਲਿਮਟ ਕਰਾਈ ਆ ਜੀ।
ਹੂੰ।
ਹੋਰ ਮਿੱਤਰ ਦੋਸਤਾਂ ਦੇ ਫੜੇ ਜੀ, ਵਿਆਜ ਤੇ ਚੁੱਕੇ ਆ ਜੀ ਸਾਰਾ ਪੈਸਾ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ?
ਬਹੁਤ ਗਲਤ ਹੋਇਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਵੀ ਵੀ ਸਾਡਾ ਖਿਆਲ ਕਰੇ ਜੀ, ਪੈਸਾ ਮੁੜਵਾਵੇ ਜੀ। ਵੀ।
ਠੀਕ।